ਖੇਡਿਆ ਗਿਆ ਅੱਜ ਮਨਸੂਰਪੁਰ ਦੀ ਧਰਤੀ ਤੇ। ਅੱਜ ਦੀ ਜਿਹੜੀ ਟੀਮ ਜੇਤੂ ਏ, ਸਵਰਗੀ ਉੱਤਮ ਵੀਰ ਮਹਿਮਦਵਾਲ ਦੇ ਨੰਬਰ ਜਿਹੜੇ ਨੇ ਸਾਢੇ ਤਰਤਾਲੀ ਰੇਡ ਤੇ ਸ਼੍ਰੀ ਅਨੰਦਪੁਰ ਸਾਹਿਬ ਭੋਲੇਵਾਲ ਦੇ ਨੰਬਰ ਉਨੱਤੀ ਰੇਡ। ਮਹਿਮਦਵਾਲ ਫਸਟ ਤੇ ਭੋਲੇਵਾਲ ਸੈਕਿੰਡ। ਤਾੜੀ ਮਾਰੋ ਯਾਰ ਖੋਲ ਕੇ ਜ਼ੋਰਦਾਰ। ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਹਰਮਨ ਬੋਲਟ ਨੇ ਪੰਦਰਾਂ ਕਬੱਡੀਆਂ ਪਾਈਆਂ ਤੇ ਪੰਦਰਾਂ ਨੰਬਰ ਲਏ ਨੇ। ਤੇ ਨਦੋਰ ਵਾਲੇ ਨਿੱਕੇ ਨੇ ਉੱਨੀ ਕਬੱਡੀਆਂ ਪਾਈਆਂ ਤੇ ਸਤਾਰਾਂ ਨੰਬਰ। ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਨਦੋਰ ਵਾਲਾ ਨਿੱਕਾ ਰਿਹਾ। ਤਾੜੀ ਮਾਰੋ ਯਾਰ ਖੋਲ ਕੇ ਜ਼ੋਰਦਾਰ। ਨਦੋਰ ਵਾਲਾ ਨਿੱਕਾ ਅੱਜ ਦੇ ਕਬੱਡੀ ਕੱਪ ਦਾ ਜਦੋਂ ਦੇ ਬੈਸਟ ਰੇਡਰ।
ਡਿੰਪਲ ਤਿੰਮੀ ਕਿੱਥੇ? ਤਿੰਮੀ ਭਾਜੀ।
ਇੱਕ ਮਿੰਟ ਯਾਰ, ਬੈਸਟ ਬੋਲ ਲਾਉਂਦੇ।
ਬੋਲੋ ਬੋਲੋ।
ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਸ਼ਾਕਾ ਦਿਆਲਪੁਰ ਦੇ ਨੌਂ ਟੱਚ ਤੇ ਦੋ ਜੱਫੇ, ਗਗਨ ਸੂਰੇਵਾਲ ਛੇ ਟੱਚ ਤੇ ਦੋ ਜੱਫੇ, ਰਾਜਾ ਪੱਧਰੀ ਵਾਲਾ ਤੇਰਾਂ ਟੱਚ ਤੇ ਤਿੰਨ ਜੱਫੇ ਤੇ ਅਮਰ ਤੋੜਖਾ ਦੇ ਨੌਂ ਟੱਚ ਚਾਰ ਜੱਫੇ। ਅੱਜ ਦੇ ਕਬੱਡੀ ਕੱਪ ਦਾ ਬੈਟ ਜਾਫੀ ਅਮਰ ਤੋੜਖਾ ਵਾਲਾ ਤੇ ਟੀਮ ਦੀ ਸਹਿਮਤੀ ਨਾਲ ਰਾਜਾ ਪੱਧਰੀ ਰਿਹਾ। ਤਾੜੀ ਮਾਰੋ ਜਰ ਖੋਲ। ਤੇ ਨਾਲ ਤੇ ਨਾਲ ਗਗਨ ਸੂਰੇ ਵਾਲੀ ਆ ਤੇ ਨਾਲ ਨਿੱਕੂ ਕਲਿਆਣ। ਸਾਰਿਆਂ ਦਾ ਸਜੋਲ ਖਾਂ ਦਾ ਪੱਠਾ ਉਸਤਾਦ ਅੱਜ ਟਰੈਕਟਰ ਤੇ ਬੈਠਾ ਤੇ ਚੇਲੇ ਨੇ ਕਹਿੰਦੇ ਅੱਜ ਫੋਰਡ ਜਿੱਤਿਆ। ਜੇਪੀ ਆ ਔਲਖਾਂ ਨੂੰ ਚੱਲ ਗਿਆ ਫੋਰਡ। ਵੱਡਾ ਧੰਨਵਾਦ ਬਾਈ ਯਾਰ ਬੱਬੂ।